ਯੁੱਧ ਦੇਖੋ ਮੰਦਿਰ ਬਣਾਉਣਾ ਬਹੁਤ ਅੱਛੀ ਚੀਜ਼ ਹੈ ਪਰ ਕਿਸੇ ਦੀ ਮਸਜਿਦ ਤੋੜ ਕੇ ਪਨ ਕੇ ਉਹਦੇ ਤੇ ਮੰਦਿਰ ਬਣਾਉਣਾ ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ ਜਿਵੇਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਨੇ ਫੋਰਸ ਦੇ ਨਾਲ 1984 ਦੇ ਵਿੱਚ ਹਮਲੇ ਕੀਤੇ ਸੀਗੇ ਇਸੇ ਤਰ੍ਹਾਂ 1992 ਦੇ ਵਿੱਚ ਮੋਤੀ ਸਾਹਿਬ ਜੋਸ਼ੀ ਸਾਹਿਬ ਤੇ ਬੀਜਪੀ ਤੇ ਆਰਐਸਐਸ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਾ ਕੇ ਹਮਲਾ ਕੀਤਾ ਬਬਰੀ ਮਸਜਿਦ ਦੇ ਉੱਤੇ ਤੇ ਉਸ ਵਕਤ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ ਉਦੋਂ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀਗੇ ਤੇ ਉਹਨਾਂ ਦੇ ਕੋਲੇ ਜਦੋਂ ਗੱਲ ਪਹੁੰਚੀ ਤੇ ਉਹਨਾਂ ਦੇ ਜਿਹੜੇ ਅੱਗੇ ਪਹਿਰੇਦਾਰ ਸੀ ਉਹਨਾਂ ਨੇ ਕਿਹਾ ਕਿ ਨਰਸਮਰਾਓ ਅਗੇ ਸੋਤੇ ਪਏ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਕਿਸੇ ਇਸਲਾਮਿਕ ਜਾਂ ਹੋਰ ਕਿਸੇ ਮਜ਼ਬਦਾ ਕੋਈ ਵੀ ਮੱਠ, ਮਸਜਿਦ, ਗੁਰਦੁਆਰਾ ਢਾ ਦੇਣਾ ਤੇ ਉਹਦੇ ਉੱਤੇ ਫੇਰ ਮੰਦਰ ਬਣਾ ਦੇਣਾ ਜਿੰਨੇ ਵੀ ਇਸਲਾਮਿਕ ਮੌਲਕ ਹੈਗੇ ਐ ਉਹਨਾਂ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ। ਜਿਹੜਾ ਵੀ ਮੈਂ ਸਮਝਦੇ ਆ ਕਿ ਇਹ ਵੀ ਸਾਰੇ ਇਸਲਾਮਿਕ ਮੁਲਕਾਂ ਦੀ ਬਹੁਤ ਪਾਰੀ ਅਨਗੇਲੀ ਹੈ ਤੇ ਮੋਦੀ ਸਾਹਿਬ ਨੂੰ ਅਗੇ ਵੀ ਪਿੱਛੇ ਹਟ ਜਾਣਾ ਚਾਹੀਦਾ ਹੈ ਕਿਉਂਕਿ ਕਰਕੇ ਜਿਹੜੀ ਸਾਡਾ ਸੰਵਿਧਾਨ ਹੈ ਉਹ ਧਰਮ ਨਿਰਪੱਖ ਹੈ ਸੈਕੂਲਰ ਹੈ ਤੇ ਪ੍ਰਾਈਮ ਮਿਨਿਸਟਰ ਕਿਸੇ ਵੀ ਮੰਦਰ ਦਾ ਉਤਘਾਟਨ ਜਾਂ ਗੁਰਦੁਆਰੇ ਦਾ ਨਹੀਂ ਕਰ ਸਕਦਾ ਹੈਗਾ ਇੱਕ ਕਨਸਟੀਟਿਊਸ਼ਨ ਆਫ ਇੰਡੀਆ ਹੈਗੀ ਹੈ ਮਾਨਸਬ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਹੋਇਆ ਵੀ ਤਾਂ ਉਥੇ ਚੰਡੀਗੜ੍ਹ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਇੱਕ ਆਪੋਜੀਸ਼ਨ ਨੂੰ ਹੀ ਖਤਮ ਕਰ ਦਿੱਤੀ ਜੀ ਪੰਜਾਬ ਦੇ ਵਿੱਚ ਤੁਸੀਂ ਤਾਂ ਆਵਾਜ਼ ਉਠਾਉਂਦੇ ਹੋ ਉਹ ਤਾਂ ਟੁੱਟੇ-ਫੁੱਟੇ ਉੱਤਪਿਆ ਹੈਗਾ ਕੋਈ ਇਹ ਅੱਗੇ ਤਾਂ ਚੱਲਦੀ ਨਹੀਂ ਹੈਨਾ ਜੀ ਜਿਵੇਂ ਇੱਕ ਤੇ ਅੱਗੇ ਨਹੀਂ ਚੱਲ ਰਿਹਾ ਉਹ ਵੀ ਨਹੀਂ ਅੱਗੇ ਚੱਲ ਰਿਹਾ ਮੇਰਾ ਮਤਲਬ ਹੈ ਕਿ ਠੰਡੇ ਬਸਤੇ ਦੇ ਵਿੱਚ ਹੈਗਾ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ 2024 ਲੋਕ ਸਭਾ ਇਲੈਕਸ਼ਨਾਂ ਦਾ ਕੀ ਕਿਵੇਂ ਪਾਰਟੀ ਦੀ ਤਿਆਰੀ ਹੈ ਕਿਸ ਤਰ੍ਹਾਂ ਲੜੋਗੇ ਤੁਸੀਂ ਕਲੈਕਸ਼ਨ ਅਸੀਂ ਬੜੀ ਸੋਹਣੀ ਤਰ੍ਹਾਂ ਲੜਾਂਗੇ ਜੀ ਬਹੁਤ ਕੰਮ ਕਰ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ ਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਹਾਂ ਸਾਹਿਬ ਇਸ ਮੋਰਚੇ ਦੀ ਗੱਲ ਕੇ ਸਿੱਖ ਜਿਹੜੇ ਸਿੱਖ ਗੰਦੀਆਂ ਰੱਖੀਆਂ ਨੂੰ ਲੈ ਕੇ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਸਰਕਾਰ ਕੋਲੋਂ ਕੁਝ ਨਹੀਂ ਕੀਤਾ ਜਾਵੇ ਕਿਸ ਤਰ੍ਹਾਂ ਲਿਖਦੇ ਗੱਲ ਨੂੰ ਵੀ ਇੱਕ ਪ੍ਰੋਟੈਸਟ ਕਰਦੀ ਆ ਗਈ ਸੀ ਪਰ ਇਹ ਸਰਕਾਰ ਬਹੁਤ ਮਤਸਵੀ ਹੈ ਕੀ ਹੈ ਇਸ ਨੇ 15 ਅਗਸਤ ਇਤਿਹਾਸਿਕ ਆਜ਼ਾਦੀ ਦਾ ਦਿਵਸ ਮਨਾਇਆ ਜਾਂਦਾ ਉਸ ਦਿਨ ਬੀਬੀ ਬਾਣੋ ਦੇ ਕਾਤਲ ਤੇ ਜਿਨ੍ਹਾਂ ਨੇ ਉਹਦੇ ਤੇ ਜ਼ਬਰਦਸਤ ਕੀਤਾ ਸੀ ਉਹ ਸਾਰੇ ਛੱਡਤੇ ਸੀਗੇ ਤੇ ਜਿਹੜਾ ਸੁਪਰੀਮ ਕੋਰਟ ਨੇ ਹੁਣ ਫੈਸਲਾ ਕੀਤਾ ਹੈ ਕਿ ਇਹ ਬੰਦੇ ਵਾਪਸ ਜੇਲ੍ਹ ਦੇ ਵਿੱਚ ਜਾਣਗੇ ਇਹਦੇ ਵਿੱਚ ਸਾਡੇ ਵਿੱਚ ਥੋੜੀ ਜੀ ਰੂਹ ਆਈ ਹੈ ਕਿ ਵਾਖੇ ਇਹ ਸੁਪਰੀਮ ਕੋਰਟ ਇਨਸਾਫ ਕਰ ਰਹੀ ਹੈ ਪਰ ਉਹ ਦੋਸ਼ੀਆਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਤੋਂ ਹੋਰ ਦਿਨ ਮੰਗਦੇ ਆਂ ਕਿ ਸਾਨੂੰ ਦਿੱਤੇ ਜਾਣ ਜਿਹੜਾ ਕਿ ਅਸੀਂ ਥੋੜੇ ਚਿਰ ਬਾਅਦ ਜੇਲ੍ਹ ਦੇ ਵਿੱਚ ਜਾਈਏ ਇਹੋ ਜਿਹਾ ਬਕਵਾਸ ਕਰਨਾ ਸੁਪਰੀਮ ਕੋਰਟ ਨੂੰ ਬਿਲਕੁਲ ਨਹੀਂ ਚਾਹੀਦਾ ਕਿ ਇਹਨਾਂ ਨੂੰ ਕੋਈ ਵੀ ਰਾਹਤ ਦਿੱਤੀ ਜਾਵੇ ਤੇ ਇਹਨਾਂ ਨੂੰ ਫੌਰਨ ਜੇਲ੍ਹ ਦੇ ਵਿੱਚ ਦੇਖੇ ਤੇ ਕਸ਼ਮੀਰ ਦੇ ਜੇਲ੍ਹ ਦੇ ਵਿੱਚ ਜਾ ਲਦਾਖ ਦੇ ਜੇਲ੍ਹ ਦੇ ਵਿੱਚ ਇਹੋ ਜਿਹੇ ਦੋਸ਼ਾਂ ਨੂੰ ਭੇਜਣਾ ਚਾਹੀਦਾ ਮਾਨਸਾਹਬ ਇੱਕ ਮੋਡੀਰੇਟਰ ਦੇ ਤੌਰ ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਚਾਹੀਦਾ ਜਿਵੇਂ ਇਨਸਾਫ ਮੋਰਚਾ ਲੱਗਿਆ ਹੈ ਜੀ ਇਹ ਬੇਟੀ ਨੂੰ ਲੈ ਕੇ ਤੇ ਯੂਨੀਵਰਸਿਟੀ ਦੇ ਵੱਲੋਂ ਸ਼ਾਇਦ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੋਚਦੇ ਹੋਵੇ ਕਿ ਵਿਦਿਆਰਥੀਆਂ ਤੇ ਯੂਨੀਵਰਸਿਟੀ ਦੇ ਵਿੱਚ ਕਮਿਊਨੀਕੇਸ਼ਨ ਗੈਪ ਹੈ ਪਰ ਤੁਸੀਂ ਇੱਕ ਮਡੀਏਟਰ ਦੀ ਭੂਮਿਕਾ ਨਿਭਾਓ ਕਿ ਇਹ ਮਸਲੇ ਨਹੀਂ ਮੇਰਾ ਅਜੇ ਤੱਕ ਸਟੇਟਰ ਹੈ ਹੋ ਜਾਂ ਨਹੀਂ ਹੈ ਕਿ ਮੈਂ ਮੀਡੀਏਟਰ ਬਣ ਕੇ ਇਹ ਸਰ ਗਵਰਨਰ ਸਾਹਿਬ ਨਾਲ ਗੱਲ ਕਰ ਸਕਦਾ ਜੀ ਕਿਉਂਕਿ ਵੀਸੀ ਸਾਹਿਬ ਤਾਂ ਗੱਲ ਹੀ ਨਹੀਂ ਸੁਣਦੇ ਵਿਦਿਆਰਥੀ ਫਿਰ ਉਹਨਾਂ ਕੋਲੇ ਤਾਂ ਮੈਂ ਗੱਲ ਪਹਚਾਉਂਗਾ ਜੀ ਉਹ ਤਾਂ ਮੈਂ ਕਰ ਸਕਦਾ ਹਾਂ ਹਾਂਜੀ